ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 8:15 ਦਾ ਤੇ ਕਿਚਨ 'ਚ ਕੰਮ ਸ਼ੁਰੂ ਆ। ਅੱਜ ਮੈਂ ਦਾਲ ਸਬਜ਼ੀ ਕੋਈ ਨਹੀਂ ਬਣਾਉਣੀ ਸੀ। ਰਾਤ ਮਲਾਈ ਜਮਾਈ ਸੀ, ਮਲਾਈ ਰਿੜਕੀ ਹੈ, ਮੱਖਣ ਕੱਢ ਲਿਆ ਮੈਂ ਇੱਧਰ ਤੇ ਆਹ ਹਜੇ ਲੱਸੀ ਪਈ ਹੈ। ਮੈਂ ਅੱਜ ਪੰਗਾ ਲੈ ਲਿਆ ਪੁੱਠਾ। ਮੱਖਣ ਜਦੋਂ ਮੈਂ ਕੱਢ ਲਿਆ, ਮੈਨੂੰ ਲੱਗਿਆ ਵੀ ਨੀਚੇ ਗਾੜਾ ਗਾੜਾ ਜਿਹਾ ਹੋਇਆ ਪਿਆ, ਮੱਖਣ ਵੀ ਹੋਰ ਵਿੱਚ ਰਹਿ ਗਿਆ। ਮੈਂ ਬਲੈਂਡਰ ਦੁਬਾਰੇ ਫੇਰ ਮਾਰਤਾ, 15 ਮਿੰਟ 20 ਮਿੰਟ ਬਲੈਂਡਰ ਮਾਰੀ ਗਈ, ਫਿਰ ਮੱਖਣ ਆਇਆ ਨਹੀਂ ਹੈਗਾ। ਐਦਾਂ ਕੁਛ ਝੱਗ ਜਿਹੀ ਉੱਪਰ ਉੱਠ ਖੜੀ। ਫਿਰ ਹੁਣ ਮੈਂ ਛੱਡਤਾ, ਮੈਂ ਕਿਹਾ ਹੁਣ ਇਹਦੇ ਵਿੱਚ ਕੁਛ ਨਹੀਂ ਨਿਕਲਣਾ। ਮੈਨੂੰ ਵੀ ਵਹਿਮ ਹੋ ਗਿਆ ਵੀ ਗਾੜਾ ਜਿਹਾ ਵਿੱਚ ਕੁਛ ਹੈਗਾ, ਮੱਖਣ ਨਾ ਵਿੱਚ ਰਹਿ ਗਿਆ ਹੋਵੇ। ਤੇ ਮੈਂ ਇਹਨੂੰ ਐਦਾਂ ਹੀ ਜੱਗ ਵਿੱਚ ਕੱਢ ਦੇਣੀ, ਲੱਸੀ ਹੈ ਬਸ ਇਹ। ਇਹਦਾ ਮੱਖਣ ਮੈਂ ਗਰਮ ਕਰਨਾ ਹੁਣੀ ਰੱਖ ਦਿੰਦੀ, ਕਿਉਂਕਿ ਮਲਾਈ ਥੋੜ੍ਹੀ ਜ਼ਿਆਦਾ ਹੀ ਸੀਗੀ ਤੇ ਉਸ ਕਰਕੇ ਮੱਖਣ ਵੀ ਥੋੜ੍ਹਾ ਵੱਡੇ ਭਾਂਡੇ 'ਚ ਕੱਢਣਾ ਪਿਆ ਤੇ ਮੈਂ ਹੁਣ ਗਰਮ ਕਰਨਾ ਇਹਨੂੰ ਰੱਖ ਹੀ ਦਿੰਦੀ ਹਾਂ ਗੈਸ 'ਤੇ। ਤੇ ਇੱਧਰ ਬਣ ਰਿਹਾ ਦਲੀਆ ਬ੍ਰੇਕਫਾਸਟ ਵਿੱਚ ਅੱਜ। ਮੈਂ ਨਾਲ ਨਾਲ ਮੈਂ ਕਿਹਾ ਚਲੋ, ਫਿਰ ਮੈਂ ਕਿਹਾ ਚਲੋ ਨਾਲ ਨਾਲ ਖੜੀ ਖੜੀ ਉਹ ਲੱਸੀ ਮਲਾਈ ਰਿੜਕੀ ਗਈ ਤੇ ਨਾਲ ਨਾਲ ਫਿਰ 'ਚ ਕੜਛੀ ਮਾਰੀ ਗਈ। ਬ੍ਰੇਕਫਾਸਟ ਵਿੱਚ ਅੱਜ ਬਣ ਰਿਹਾ ਦਲੀਆ, ਬਣ ਚੁੱਕਿਆ ਬਸ ਆਲਮੋਸਟ ਇਹ। ਅੱਜ ਮੈਂ ਦਲੀਆ ਬਣਾਇਆ। ਇੱਦਾਂ ਸਵੇਰ ਦਾ ਕਿਚਨ 'ਚ ਰੂਟੀਨ ਸੀਗਾ। ਤੇ ਅੱਜ ਹੋਰ ਕੋਈ ਕੰਮ ਸਾਫ ਸਫਾਈ ਦਾ ਇੰਨਾ ਜ਼ਿਆਦਾ ਨਹੀਂ, ਬਸ ਡਸਟਿੰਗ ਕਰੂੰ ਮੈਂ। ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਮੈਂ ਡਸਟਿੰਗ ਤੇ ਲੱਗੂੰਗੀ। ਹਾਲੇ ਫਿਲਹਾਲ ਮੈਂ ਕੋਈ ਹੋਰ ਕੰਮ ਸ਼ੁਰੂ ਨਹੀਂ ਕਰਿਆ, ਕਿਉਂਕਿ ਮਾਰਨਿੰਗ 'ਚ ਕਿਚਨ ਦਾ ਕੰਮ ਹੁੰਦਾ, ਨਾਲ ਨਾਲ ਭਾਂਡੇ ਵੀ ਸਾਫ਼ ਕੀਤੇ, ਮਲਾਈ ਵੀ ਹੋ ਗਈ, ਦਲੀਆ ਵੀ ਹੋ ਗਿਆ, ਉਸ ਤੋਂ ਪਹਿਲਾਂ ਚਾਹ ਪਾਣੀ ਹੋ ਗਿਆ, ਤਾਂ ਕੰਮ ਚੱਲੀ ਜਾਂਦੇ ਨੇ। ਆਟਾ ਗੁੰਨਣਾ ਮੈਂ ਬਸ ਕਰ ਲਾਂ, ਹੁਣ ਆਟਾ ਗੁੰਨਦੀ ਹਾਂ। ਮੈਂ ਹੁਣ ਧੋ ਰਹੀ ਸੀ ਸਟੀਲ ਦੀ ਬੋਟਲ। ਇਹਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਮਿੱਠਾ ਸੋਡਾ, ਸਿਰਕਾ ਤੇ ਵਿਮ ਲਿਕੁਇਡ, ਤਿੰਨ ਚੀਜ਼ਾਂ ਪਾ ਕੇ ਧੋਂਦੀ ਹਾਂ। ਸਿਰਕੇ ਦੀ ਜਗ੍ਹਾ ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਜੇ ਨਿੰਬੂ ਹੈਗੇ, ਨਿੰਬੂ ਦੇ ਛਿਲਕੇ ਹੈਗੇ ਨੇ, ਉਹ ਵੀ ਪਾ ਕੇ ਗਰਮ ਪਾਣੀ ਪਾ ਕੇ ਨਾ ਬੋਟਲ ਨੂੰ ਹਿਲਾ ਦਿਓ ਅੱਛੀ ਤਰ੍ਹਾਂ, ਕੁਛ ਟਾਈਮ ਬੰਦ ਪਈ ਰਹਿਣ ਦਿਓ। ਕਈ ਵਾਰ ਬੋਟਲ ਦੇ ਥੱਲੇ ਕੁਛ ਆਪਣੇ ਪਾਣੀ ਦੇ ਜਾਂ ਚਾਹ ਦੁੱਧ ਦੇ ਸਟੇਨਸ ਜਿਹੇ ਲੱਗ ਜਾਂਦੇ ਨੇ, ਸਿਰਕੇ ਨਾਲ ਨਿੰਬੂ ਨਾਲ ਉਤਰ ਜਾਂਦੇ ਨੇ। ਮਿੱਠਾ ਸੋਡਾ, ਨਿੰਬੂ, ਵਿਮ ਲਿਕੁਇਡ ਤੇ ਗਰਮ ਗਰਮ ਪਾਣੀ ਪਾ ਕੇ ਤੁਸੀਂ ਬੰਦ ਕਰਕੇ ਰੱਖ ਦਿਓ ਤੇ ਬਰੱਸ਼ ਨਾਲ ਧੋ ਦਿਓ ਅੰਦਰੋਂ ਅੱਛੀ ਤਰ੍ਹਾਂ। ਬਾਅਦ ਵਿੱਚ ਫਿਰ ਇਹੀ ਪਾਣੀ ਮੈਂ ਸਾਰੇ ਭਾਂਡੇ ਸਾਫ਼ ਕਰਕੇ ਨਾ ਸਿੰਕਸ ਧੋਣ ਲਈ ਯੂਜ਼ ਕਰ ਲੈਂਦੀ ਹੁੰਦੀ ਹਾਂ। ਸਿੰਕਸ ਵੀ ਚਮਕ ਜਾਂਦੀਆਂ ਨੇਗੀਆਂ। ਦੋ ਕੰਮ ਦੋ ਹੋ ਜਾਂਦੇ ਨੇ, ਚੀਜ਼ ਇੱਕੋ ਹੀ ਯੂਜ਼ ਹੋਣੀ ਹੈ, ਬੋਟਲ ਵੀ ਸਾਫ਼ ਤੇ ਆਪਣੀਆਂ ਸਿੰਕਸ ਵੀ ਸਾਫ਼ ਹੋ ਜਾਂਦੀਆਂ ਨੇ ਇਸ ਲਿਕੁਇਡ ਨਾਲ। ਟਾਈਮ ਹੋ ਰਿਹਾ 10:30 ਦਾ, 10:30 ਹੋਣ ਵਾਲੇ ਨੇ ਤੇ ਮੈਂ ਨਹਾ ਨੂਹ ਕੇ ਹੁਣ ਫ੍ਰੀ ਹੋਈ ਹਾਂ। ਵਾਸ਼ਰੂਮ ਸਾਰਾ ਉਹ ਕਰਤਾ, ਡਰਾਈ ਕਰਤਾ। ਫਿਰ ਐਂ ਹੁੰਦਾ ਵੀ ਚਲੋ ਹੁਣ ਸਾਰੇ ਨਹਾ ਲਏ, ਵਾਸ਼ਰੂਮ ਸੁਕਾ ਦਈਏ, ਕਿਤੇ ਪਾਣੀ ਜਾਣਾ ਹੋਵੇ। ਫਿਰ ਸਾਰਾ ਦਿਨ ਚਲੋ ਸੁੱਕਾ ਪਿਆ ਰਹਿੰਦਾ, ਵਧੀਆ ਵੀ ਲੱਗਦਾ ਸੁੱਕਾ ਸੁੱਕਾ। ਤੇ ਹੁਣ ਮੈਂ ਕਰਦੀ ਹਾਂ ਡਸਟਿੰਗ। ਡਸਟਿੰਗ ਵੱਲ ਹੁੰਦੀ ਹਾਂ, ਨਾਲੇ ਪਾਣੀ ਦਾ ਗਲਾਸ ਲੈ ਕੇ ਆਈ ਸੀ, ਪਾਣੀ ਪੀਂਦੀ ਹਾਂ। ਮੈਂ ਕਿਹਾ ਨਾਲੇ ਹੱਥਾਂ 'ਤੇ ਅੱਛੀ ਤਰ੍ਹਾਂ ਲੋਸ਼ਨ ਦੀ ਮਸਾਜ ਕਰ ਲਾਂ। ਉਹ ਡਸਟਿੰਗ ਕਰਕੇ ਹੱਥ ਧੋਊਂਗੀ ਦੁਬਾਰੇ, ਪਰ ਫਿਰ ਵੀ ਇੱਕ ਵਾਰ ਡਰਾਈ ਹੋ ਜਾਂਦੇ ਨੇ ਕੰਮ ਕਰਦੇ ਕਰਦੇ ਸਵੇਰ ਦੇ। ਨਾਲੇ 5 ਮਿੰਟ ਬ੍ਰੇਕ ਲੈ ਲਾਂ, ਪਾਣੀ ਪੀ ਲਈਏ, ਫਿਰ ਹੁੰਦੀ ਹਾਂ ਡਸਟਿੰਗ ਵੱਲ। ਕਾਫੀ ਦਿਨ ਹੋ ਗਏ ਡਸਟਿੰਗ ਨਹੀਂ ਹੋਈ, ਅੱਜ ਕਰਦੇ ਹਾਂ ਝਾੜ ਪੂੰਝ। ਹੋਰ ਮੈਂ ਅੱਜ ਕੋਈ ਕੰਮ ਨਹੀਂ ਆਪਦਾ ਲਿਸਟ ਵਿੱਚ ਰੱਖਿਆ, ਸਿਰਫ ਡਸਟਿੰਗ ਹੀ ਰੱਖੀ ਆ। ਮੇਰਾ ਵੱਡਾ ਕੰਮ ਮਲਾਈ ਦਾ ਸੀ ਵੀ ਮਲਾਈ ਰਿੜਕਣੀ ਆ, ਮੱਖਣ ਬਣਾਉਣਾ, ਉਹ ਮੈਂ ਸਵੇਰੇ ਕਰ ਲਿਆ। ਮੱਖਣ ਵੀ ਮੈਂ ਇੱਕ ਵਾਰ ਗਰਮ ਕਰਤਾ ਤੇ ਹੁਣ ਠੰਡਾ ਹੋਊ ਤਾਂ ਦੁਪਹਿਰੇ ਫਰਿੱਜ ਵਿੱਚ ਰੱਖ ਦੂੰਗੀ ਉਹਨੂੰ।
ਬਾਕੀ ਕੰਮ ਆਪਣੇ ਮੁੱਕਦੇ ਨਹੀਂ, ਚੱਲਦੇ ਰਹਿੰਦੇ ਨੇ। ਇੱਕ ਖਤਮ ਹੋ ਗਿਆ, ਹੋਰ ਯਾਦ ਆ ਜਾਂਦਾ ਹੈ ਨਾ, ਇੱਕ ਹੋ ਗਿਆ, ਫਿਰ ਇੱਕ ਕੰਮ ਕਰ ਲਿਆ, ਹੋਰ ਨਿਕਲ ਆਉਂਦਾ। 5 ਮਿੰਟ ਹੁਣ ਬ੍ਰੇਕ ਲੈਣੀ, ਕਿਉਂਕਿ ਬ੍ਰੇਕ ਲੈਣੀ ਵੀ ਬਹੁਤ ਜ਼ਰੂਰੀ ਆ। ਆਪਾਂ ਕਿਹੜਾ ਕੋਈ ਮਸ਼ੀਨਾਂ ਵੀ ਲਗਾਤਾਰ ਹੀ ਕੰਮ ਕਰੀ ਚੱਲਾਂਗੇ, ਕਰੀ ਚੱਲਾਂਗੇ, ਕਰੀ ਚੱਲਾਂਗੇ, ਹੈ ਨਾ। ਵਿੱਚ ਵਿੱਚ ਬ੍ਰੇਕ ਲੈਂਦੇ ਰਹੀਏ ਤਾਂ ਵਧੀਆ ਲੱਗਦਾ, ਆਪਦੇ ਆਪ ਨੂੰ ਵੀ ਅੱਛਾ ਲੱਗਦਾ। ਹੁਣ ਮੈਂ 5-10 ਮਿੰਟ ਦੀ ਬ੍ਰੇਕ ਲੈ ਕੇ ਫਿਰ ਮੈਂ ਡਸਟਿੰਗ ਵੱਲ ਲੱਗਦੀ ਹਾਂ। ਕਿਚਨ ਦਾ ਕੰਮ ਫਿਨਿਸ਼ ਕਰਨ ਤੋਂ ਬਾਅਦ ਮੈਂ ਲੱਗੀ ਸੀ ਡਸਟਿੰਗ ਵੱਲ। ਅੱਜ ਮੈਂ ਸਿਰਫ ਡਸਟਿੰਗ ਹੀ ਰੱਖੀ ਸੀ ਵੀ ਇਕੱਲੀ ਡਸਟਿੰਗ ਕਰੂੰ, ਬਾਕੀ ਕੋਈ ਕੱਪੜੇ ਧੋਣ ਦਾ ਕੰਮ ਨਹੀਂ ਸੀ, ਕੋਈ ਵਾਸ਼ਰੂਮ cleaning ਦਾ ਕੰਮ ਨਹੀਂ ਸੀ। ਕਿਚਨ ਦਾ ਕੰਮ ਹੋ ਚੁੱਕਿਆ ਸੀ। ਕਿਚਨ ਦਾ ਕੰਮ ਫਿਨਿਸ਼ ਕਰਕੇ ਫਿਰ ਹੀ ਮੈਂ ਡਸਟਿੰਗ ਵੱਲ ਹੁੰਦੀ ਹੁੰਦੀ ਹਾਂ, ਕਿਉਂਕਿ ਫਿਰ ਇਹ ਹੁੰਦਾ ਮੈਨੂੰ ਜੇ ਇੱਕ ਕੰਮ 'ਤੇ ਮੈਂ ਲੱਗ ਗਈ ਤਾਂ ਵੀ ਖਤਮ ਕਰਕੇ ਇਹਨੂੰ ਮੈਂ ਛੱਡਾਂ। ਵਿੱਚ ਵਿਚਾਲੇ ਤੁਸੀਂ ਕੰਮ ਛੱਡ ਦਿਓ, ਦੁਬਾਰੇ ਫਿਰ ਕਰ ਲਓ, ਫਿਰ ਛੱਡ ਦਿਓ, ਮੈਨੂੰ ਉਹ ਠੀਕ ਜਿਹਾ ਨਹੀਂ ਲੱਗਦਾ, ਫਿਰ ਆਪਦਾ ਇੰਟਰਸਟ ਕੰਮ 'ਚ ਖਤਮ ਹੋ ਜਾਂਦਾ। ਇਸ ਕਰਕੇ ਮੈਨੂੰ ਐਂ ਹੁੰਦਾ ਡਸਟਿੰਗ ਵੱਲ ਲੱਗਾ ਤਾਂ ਮੈਂ ਹੁਣ ਇੱਕ ਵਾਰ 'ਚ ਫਿਰ ਸਾਰੀ ਡਸਟਿੰਗ ਖਤਮ ਕਰਕੇ ਜਿੰਨੀ ਕਰਨੀ ਹੈ ਫਿਰ ਹੀ ਮੈਂ ਰੁਕਾਂ, ਅਤੇ ਕਿਚਨ ਦਾ ਕੰਮ ਹੋ ਜਾਂਦਾ। ਸਵੇਰੇ ਸਵੇਰੇ ਇੰਨਾ ਟਾਈਮ ਨਹੀਂ ਹੁੰਦਾ ਕਿ ਕਿਚਨ ਤੋਂ ਬਿਨਾਂ ਕੋਈ ਹੋਰ ਕੰਮ ਕਰੀਏ। ਹਾਂ, ਜੇ ਕੱਪੜੇ ਧੋਣੇ, ਮਸ਼ੀਨ 'ਚ ਪਾਉਣਾ, ਕੱਢਣੇ, ਉਹ ਹੋ ਸਕਦਾ ਮੈਂ ਸਵੇਰੇ ਕੱਪੜੇ ਧੋ ਦਿੰਦੀ ਹਾਂ, ਪਰ ਡਸਟਿੰਗ ਮੈਂ ਖਾਣਾ ਬਣਾਉਣ ਤੋਂ ਬਾਅਦ ਹੀ ਕਰਦੀ ਹਾਂ। ਹੁਣ ਤੱਕ ਤਾਂ ਇਹੀ ਰੂਟੀਨ ਹੈ, ਮੇ ਬੀ ਸਮਰ 'ਚ ਅੱਗੇ ਚੇਂਜ ਹੋ ਜਾਏ। ਗਰਮੀਆਂ 'ਚ ਕੀ ਹੁੰਦਾ, ਕਈ ਵਾਰੀ ਮੈਂ ਦਾਲ ਸਬਜ਼ੀ ਬਣਾ ਕੇ ਉਸ ਤੋਂ ਬਾਅਦ ਮੈਂ ਡਸਟਿੰਗ ਕਰ ਲੈਂਦੀ ਹੁੰਦੀ ਹਾਂ, ਤਾਂ ਉਦੋਂ ਥੋੜ੍ਹਾ ਡਿਫਰੈਂਟ ਹੁੰਦਾ ਗਾ ਰੂਟੀਨ। ਅਤੇ ਫਿਲਹਾਲ ਇਹੀ ਰੂਟੀਨ ਆ ਕਿ ਕੰਮ ਸਾਰਾ ਕਿਚਨ ਦਾ ਖਤਮ ਕਰਨ ਤੋਂ ਬਾਅਦ ਫਿਰ ਮੈਂ ਡਸਟਿੰਗ ਕਰਦੀ ਹਾਂ। ਜਦੋਂ ਮੈਂ ਡਸਟਿੰਗ ਕਰਨ ਲੱਗਦੀ ਹਾਂ ਸਾਰੀ, ਜਿਸ ਦਿਨ ਹੋਵੇ ਵੀ ਅੱਜ ਮੈਂ ਡਸਟਿੰਗ ਕਰਨੀ ਆ, ਫਿਰ ਤਕਰੀਬਨ 1 ਘੰਟਾ ਮੈਂ ਲਗਾਤਾਰ ਡਸਟਿੰਗ ਕਰਦੀ ਹਾਂ। ਮੇ ਬੀ ਪੌਣਾ ਘੰਟਾ ਵੀ ਹੋ ਸਕਦਾ, ਘੰਟਾ ਵੀ ਹੋ ਸਕਦਾ, ਅਤੇ ਵੀ ਇੰਨਾ ਟਾਈਮ ਲੱਗ ਜਾਂਦਾ। ਘੰਟਾ ਮੰਨ ਕੇ ਮੈਂ ਚੱਲਦੀ ਹਾਂ ਵੀ ਇੱਕ ਘੰਟਾ ਹੁਣ ਮੈਂ ਲੱਗ ਗਈ ਤਾਂ ਇੱਕ ਘੰਟਾ ਤਾਂ ਮੈਂ ਕੰਮ ਕਰੂੰ ਕਰੂੰ, ਪਰ ਇੱਕ ਘੰਟਾ ਹੀ ਹੁੰਦਾ ਗਾ। ਆਪਣੀ ਇੰਨੀ ਆਪਣੀ ਕੈਪੇਬਿਲਿਟੀ ਹੁੰਦੀ ਆ, ਘੰਟੇ ਤੋਂ ਬਾਅਦ ਕੰਮ ਡਸਟਿੰਗ ਨਹੀਂ ਹੁੰਦੀ, ਇੰਨੇ 'ਚ ਆਪਾਂ ਨੂੰ ਥਕਾਵਟ ਹੋ ਜਾਂਦੀ। ਕੰਮ ਵੀ ਖੈਰ ਘੰਟੇ 'ਚ ਹੋ ਜਾਂਦਾ ਸਾਰਾ ਘਰ ਦਾ। ਡਸਟਿੰਗ ਜੇ ਆਪਾਂ ਕਰਨੀ ਚਾਹੀਏ, ਬਹੁਤ ਸਾਰਾ ਕੰਮ ਹੋ ਜਾਂਦਾ ਘੰਟੇ ਦੇ ਵਿੱਚ। ਅਤੇ ਅੱਜ ਮੇਰਾ ਬਸ ਰੂਟੀਨ ਸਿਰਫ ਡਸਟਿੰਗ ਦਾ ਹੀ ਸੀ। ਇੱਕ ਦਿਨ 'ਚ ਮੈਂ ਸਾਰੇ ਕੰਮ ਨਹੀਂ ਫੜਦੀ ਹੁੰਦੀ ਵੀ ਇੱਕ ਦਿਨ 'ਚ ਮੈਂ ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਨਹੀਂ। ਥੋੜ੍ਹਾ ਜਿਹਾ ਮੈਂ ਕੰਮ ਨੂੰ ਵੰਡ ਕੇ ਕਰ ਲੈਂਦੀ ਵੀ ਅੱਜ ਉਹ ਕਰ ਲਿਆ, ਅੱਜ ਉਹ ਕਰ ਲਿਆ। ਫਿਰ ਇਸ ਤਰ੍ਹਾਂ ਆਪਾਂ ਨੂੰ ਵੀ ਈਜ਼ੀ ਰਹਿੰਦਾ ਕੰਮ ਕਰਨਾ, ਕੰਮ 'ਚ ਆਪਣਾ ਇੰਟਰਸਟ ਵੀ ਬਣਿਆ ਰਹਿੰਦਾ, ਆਪਾਂ ਕੰਮ ਤੋਂ ਅੱਕਦੇ ਨਹੀਂ, ਥੱਕਦੇ ਨਹੀਂ ਹੈਗੇ। ਜੇ ਆਪਾਂ ਇੱਕ ਦਿਨ 'ਚ ਸਾਰਾ ਕੰਮ ਨਿਬੇੜਨ ਦੀ ਕਰਾਂਗੇ ਤਾਂ ਫਿਰ ਆਪਣਾ ਵੀ ਮਨ ਅੱਕ ਜਾਂਦਾ ਵੀ ਕੱਲ੍ਹ ਮੈਂ ਇੰਨਾ ਕੰਮ ਕਰਿਆ, ਫਿਰ ਨੈਕਸਟ ਡੇ ਨਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਫਿਰ ਐਂ ਹੁੰਦਾ ਵੀ ਅੱਜ ਬਸ ਬ੍ਰੇਕ ਲੈ ਲਈਏ। ਚਲੋ ਬ੍ਰੇਕ ਵੀ ਜ਼ਰੂਰੀ ਹੈ, ਪਰ ਉਹ ਮੈਨੂੰ ਉਹ ਠੀਕ ਨਹੀਂ ਲੱਗਦਾ ਵੀ ਇੱਕ ਦਿਨ ਤੁਸੀਂ ਸਾਰੇ ਕੰਮ ਖਿੱਚੀ ਚੱਲੋ। ਮੈਨੂੰ ਐਂ ਹੁੰਦਾ ਮੈਂ ਥੋੜ੍ਹਾ ਥੋੜ੍ਹਾ ਕਰਕੇ ਕਰਾਂ, ਕੰਮ ਵੀ ਹੋ ਜੇ, ਆਪਣੀ ਬੋਡੀ ਦੀ ਐਕਸਰਸਾਈਜ਼ ਵੀ ਹੋ ਜੇ, ਕੋਈ ਮੂਵਮੈਂਟ ਵੀ ਹੋ ਜੇ ਬੋਡੀ ਦੀ। ਇਹ ਹੁੰਦਾ ਜੇ ਆਪਾਂ ਵਿਹਲੇ ਬੈਠੇ ਰਹਾਂਗੇ ਵੀ ਇੱਕ ਦਿਨ ਕੰਮ ਕਰ ਲਿਆ, ਬਾਕੀ ਦਿਨ ਵਿਹਲੇ, ਉਹ ਵੀ ਠੀਕ ਨਹੀਂ ਹੈਗਾ। ਇੱਕ ਦਿਨ ਤਾਂ ਵਿਹਲੇ ਚੱਲ ਜਾਂਦਾ, ਫਿਰ ਰੋਜ਼ ਰੋਜ਼ ਵਿਹਲੇ ਬਹਿ ਕੇ ਵੀ ਟਾਈਮ ਲੰਘਦਾ। ਇਸ ਕਰਕੇ ਫਿਰ ਮੈਂ ਥੋੜ੍ਹਾ ਥੋੜ੍ਹਾ ਰੋਜ਼ ਕੋਈ ਨਾ ਕੋਈ ਕੋਰਨਰ ਸੋਚ ਲੈਂਦੀ ਹੁੰਦੀ ਵੀ ਅੱਜ ਮੈਂ ਕੀ ਕੰਮ ਕਰਨਾ, ਅੱਜ ਮੇਰੇ ਰੂਟੀਨ 'ਚ ਕੀ ਕੰਮ ਨੇ। ਔਰ ਜੇ ਰੂਟੀਨ ਬਣਾ ਕੇ ਚੱਲਾਂਗੇ, ਕੋਈ ਪਲੈਨਿੰਗ ਬਣਾ ਕੇ ਚੱਲਾਂਗੇ, ਕੰਮਾਂ ਦਾ ਕੋਈ ਟਾਈਮ ਟੇਬਲ ਬਣਾ ਕੇ ਚੱਲਾਂਗੇ, ਤਾਂ ਕੰਮ ਕਰਨੇ ਆਪਾਂ ਨੂੰ ਹੀ ਈਜ਼ੀ ਹੋ ਜਾਣਗੇ। ਫਿਰ ਆਪਾਂ ਨੂੰ ਚਾਹੇ ਘਰ ਕਿੰਨਾ ਕੁ ਵੱਡਾ, ਕਿੰਨਾ ਹੀ ਵੱਡਾ ਘਰ ਕਿਉਂ ਨਾ ਹੋਵੇ, ਉਹ ਸਾਰੇ ਘਰ ਦੀ ਸਾਫ਼ ਸਫਾਈ ਕਰਨੀ ਇੱਕ ਬਹੁਤ ਬੋਝ ਨਹੀਂ ਲੱਗਦਾ ਹੈਗਾ।
ਜੇ ਆਪਾਂ ਕੰਮ ਨੂੰ ਵੰਡ ਕੇ ਕਰੀਏ, ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਕਰੀਏ, ਆਪਣੇ 'ਤੇ ਬੋਝ ਨਹੀਂ ਪੈਂਦਾ। ਘਰੇ ਕੋਈ ਅਚਾਨਕ ਗੈਸਟ ਆਏ ਤਾਂ ਆਪਾਂ ਨੂੰ ਭੱਜ ਦੌੜ ਨਹੀਂ ਪੈਂਦੀ ਕਿ ਆਪਣਾ ਘਰ ਗੰਦਾ ਆਪਾਂ ਜਾ ਸਾਫ਼ ਕਰਨ। ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਕਰੀ ਚਲੋ, ਇੰਨਾ ਆਪਣਾ ਘਰ ਵੀ ਸਾਫ਼ ਰਹਿੰਦਾ ਅਤੇ ਆਪਾਂ ਵੀ ਸੌਖੇ ਰਹਿੰਦੇ, ਆਪਾਂ ਨੂੰ ਕੰਮ ਕਰਨਾ ਵੀ ਆਸਾਨ ਲੱਗਦਾ ਫਿਰ। ਮੈਂ ਆ ਗਈ ਆਹ ਵਾਲੇ ਬੈੱਡਰੂਮ ਵੱਲ। ਬੈੱਡਰੂਮ ਦੀ ਡਸਟਿੰਗ ਕਰਕੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਹ ਵਾਲੇ ਡਰੈਸਿੰਗ ਰੂਮ ਦੀ ਡਸਟਿੰਗ ਕਰਨ। ਆਹ ਵਾਲੇ ਡਰੈਸਿੰਗ ਰੂਮ ਵਿੱਚ ਨਾ ਅਸੀਂ ਵੁੱਡ ਵਰਕ ਨਹੀਂ ਕਰਾਇਆ, ਸਾਡੇ ਰੂਮ ਵਿੱਚ ਤਾਂ ਕਰਾਇਆ ਹੋਇਆ, ਇਹ ਵਾਲੇ 'ਚ ਵੁੱਡ ਵਰਕ ਨਹੀਂ ਕਰਾਇਆ। ਐਕਚੁਅਲੀ ਉਦੋਂ ਮਨ ਇੰਨਾ ਅੱਕ ਗਿਆ ਸੀ ਨਾ ਮਿਸਤਰੀਆਂ ਤੋਂ, ਐਂ ਹੋ ਗਿਆ ਸੀ ਬਸ ਹੁਣ ਬੈਠਣ ਨੂੰ ਜਗ੍ਹਾ ਮਿਲ ਜੇ ਇੱਕ, ਅਤੇ ਉਦੋਂ ਐਂ ਹੋ ਗਿਆ ਸੀ ਵੀ ਚਲੋ ਫੇਰ ਸਹੀ ਹੁਣ ਜਿਹੜਾ ਰਹਿ ਗਿਆ ਸੀ, ਉਦੋਂ ਸਿਰਫ ਆਪਦੇ ਰੂਮ 'ਚ ਵੁੱਡ ਵਰਕ ਕਰਾਇਆ ਸੀਗਾ। ਅਤੇ ਆਹ ਵਾਲਾ ਡਰੈਸਿੰਗ ਟੇਬਲ ਮੇਰੇ ਦਾਜ ਵਾਲਾ, ਇਹਦੇ ਨਾਲ ਜਿਹੜੇ ਬੈੱਡ ਨੇ ਉਹ ਸਾਡੇ 'ਚ ਨੇ, ਪਰ ਉਹ ਬੈੱਡ ਅਸੀਂ ਮੋਡੀਫਾਈ ਕਰਾ ਲਏ। ਇਹਦੇ ਨਾਲ ਸਾਈਡ ਟੇਬਲ ਸੀ, ਉਹ ਵੀ ਇਹ ਵਾਲੇ ਰੂਮ 'ਚ ਹੀ ਸਾਈਡ ਟੇਬਲ ਲੱਗੇ ਹੋਏ ਨੇ, ਉਹ ਵੀ ਮੋਡੀਫਾਈ ਹੋ ਗਏ, ਹੁਣ ਥੋੜ੍ਹਾ ਡਿਫਰੈਂਟ ਲੁੱਕ ਹੋ ਗਈ ਉਹਨਾਂ ਦੀ, ਟੇਬਲ ਉਹੀ ਨੇ। ਇੱਦਾਂ ਦਾ ਅਸੀਂ ਸਾਰਾ ਓਲਡ ਫਰਨੀਚਰ ਜਿਹੜਾ ਹੈਗਾ ਸੀ ਸਾਰਾ ਉਹ ਮੋਡੀਫਾਈ ਕਰਾ ਕੇ ਯੂਜ਼ ਕੀਤਾ, ਉਹਦੇ ਵਿੱਚ ਅਸੀਂ ਕੁਛ ਵੀ ਨਹੀਂ ਸੁੱਟਿਆ ਸੀ ਅਤੇ ਨਵਾਂ ਅਸੀਂ ਕੁਛ ਬਣਵਾਇਆ ਨਹੀਂ ਆ। ਔਰ ਜਦੋਂ ਇੱਕ ਘੰਟਾ ਆਪਾਂ ਲਗਾਤਾਰ ਕੰਮ ਕਰਦੇ ਹਾਂ, ਡਸਟਿੰਗ ਕਰਦੇ ਹਾਂ ਨਾ, ਰੀਅਲੀ ਇੰਨੀ ਅੱਛੀ ਐਕਸਰਸਾਈਜ਼ ਹੁੰਦੀ ਹੈ ਨਾ ਬੋਡੀ ਦੀ, ਕਿਉਂਕਿ ਦੇਖੋ ਕਿੰਨੀ ਮੂਵਮੈਂਟ ਹੁੰਦੀ ਹੈ ਬੋਡੀ ਦੀ, ਹੈ ਨਾ, ਬਹੁਤ ਵਧੀਆ ਐਕਸਰਸਾਈਜ਼ ਹੁੰਦੀ ਹੈ। ਔਰ ਮੈਂ ਕੋਸ਼ਿਸ਼ ਕਰ ਰਹੀ ਸੀ ਅੱਜ ਮੇਰੀ ਖੱਬੀ ਬਾਂਹ ਵੀ ਜੇ ਚੱਲੇ, ਹੁਣ ਤਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਆ, ਪਰ ਸਟਿਲ ਕਿਤੇ ਨਾ ਕਿਤੇ ਐਂਕਲ 'ਤੇ ਥੋੜ੍ਹਾ ਜਿਹਾ ਮੇਰੇ ਸ਼ੋਲਡਰ ਜੁਆਇੰਟ ਵਿੱਚ ਪੇਨ ਹੁੰਦਾ ਜਿਵੇਂ ਬਾਂਹ ਲਾਉਂਦੀ, ਕਿਉਂਕਿ ਕੰਮ ਸਾਰਾ ਮੈਂ ਰਾਈਟ ਹੈਂਡ ਨਾਲ ਕਰਦੀ ਹਾਂ ਅਤੇ ਲੈਫਟ ਹੈਂਡ ਨਾਲ ਬਹੁਤ ਘੱਟ ਕੰਮ ਹੁੰਦਾ, ਪਰ ਮੇਰੀ ਕੋਸ਼ਿਸ਼ ਹੁੰਦੀ ਮੈਂ ਕਵੇਂ ਨਾ ਕਵੇਂ ਇਹਨੂੰ ਹਿਲਾਵਾਂ। ਸਾਰੇ ਘਰ ਦੇ ਕੰਮਾਂ ਨੂੰ ਮੈਨੇਜ ਕਰਕੇ ਚੱਲਣਾ, ਉਹਨਾਂ 'ਚ ਬੈਲੈਂਸ ਬਣਾ ਕੇ ਚੱਲਣਾ, ਕੋਈ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਹੁੰਦਾ। ਹਾਂ, ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ, ਪਰ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੁੰਦਾ ਜੇ ਆਪਾਂ ਆਪਣੇ ਰੂਟੀਨ ਸੈੱਟ ਕਰੀਏ, ਆਪਣੀਆਂ ਆਦਤਾਂ ਸੁਧਾਰੀਏ, ਹੈ ਨਾ, ਆਪਣੀ ਆਦਤਾਂ ਅਪਣਾ ਲਈਏ ਕਿ ਆਪਾਂ ਡੇਲੀ cleaning ਕਰਨੀ ਹੈ, ਇੰਨਾ ਟਾਈਮ ਆਪਾਂ ਰੋਜ਼ ਇੰਨਾ ਕੁ ਆਪਾਂ ਘਰ ਨੂੰ ਦੇਣਾ, ਆਪਾਂ ਰੂਟੀਨ ਸੈੱਟ ਕਰਕੇ ਚੱਲੀਏ, ਆਪਾਂ ਥੋੜ੍ਹੀ ਜਿਹੀ ਪਲੈਨਿੰਗ ਕਰਕੇ ਚੱਲੀਏ, ਫਿਰ ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੈਗਾ ਘਰ ਨੂੰ ਸੰਭਾਲਣਾ, ਘਰ ਨੂੰ ਮੈਨੇਜ ਕਰਨਾ, ਫਿਰ ਈਜ਼ੀ ਹੋ ਜਾਂਦਾ ਜੇ ਆਪਾਂ ਥੋੜ੍ਹੀ ਜਿਹੀ ਪਲੈਨਿੰਗ ਨਾਲ ਚੱਲੀਏ ਅਤੇ ਇੱਕ ਰੂਟੀਨਸ ਆਪਾਂ ਬਣਾ ਕੇ ਰੱਖੀਏ ਵੀ ਡੇਲੀ cleaning ਰੂਟੀਨ ਹੋਣ, ਕੋਈ ਵੀਕਲੀ ਹੋਣ, ਕੋਈ ਮੰਥਲੀ ਹੋਣ, ਇਸ ਤਰ੍ਹਾਂ ਫਿਰ ਆਪਾਂ ਨੂੰ ਈਜ਼ੀ ਹੁੰਦਾ ਕੰਮ ਸਾਰਾ ਕਰਨਾ ਅਤੇ ਘਰ ਨੂੰ ਸਾਰਾ ਮੈਨੇਜ ਕਰਨਾ। ਕੋਈ ਐਡੀ ਮੁਸ਼ਕਿਲ ਕੰਮ ਵੀ ਨਹੀਂ ਹੈਗਾ ਵੀ ਆਪਾਂ ਮੈਨੇਜ ਨਾ ਕਰ ਸਕੀਏ, ਪਰ ਥੋੜ੍ਹੀ ਜਿਹੀ ਪਲੈਨਿੰਗ ਦੀ ਜ਼ਰੂਰਤ ਜ਼ਰੂਰ ਹੁੰਦੀ ਹੈਗੀ। ਹੁਣ ਲਾਸਟ 'ਤੇ ਵਾਰੀ ਸੀ ਮੇਰੇ ਆਪਦੇ ਰੂਮ ਦੀ ਡਸਟਿੰਗ ਕਰਨ ਦੀ। ਆਪਣਾ ਰੂਮ ਮੈਂ ਹਮੇਸ਼ਾ ਲਾਸਟ ਵਿੱਚ ਹੀ ਕਰਦੀ ਹੁੰਦੀ, ਪਤਾ ਨਹੀਂ ਕਿਉਂ ਮੇਰੇ ਤੋਂ ਪਹਿਲਾਂ ਨਹੀਂ ਹੁੰਦਾ, ਲਾਸਟ ਵਿੱਚ ਮੈਂ ਆਪਣੇ ਰੂਮ ਵਿੱਚ ਕਰਦੀ ਹੁੰਦੀ ਹਾਂ। ਅਤੇ ਇੱਧਰ ਵੀ ਅੱਜ ਡਸਟਿੰਗ ਕਰਦੇ ਕਾਫੀ ਦਿਨ ਹੋ ਗਏ ਸੀ ਡਸਟਿੰਗ ਹੋਈ ਨੂੰ, ਕਾਫੀ ਦਿਨ ਹੋ ਗਏ ਸੀ। ਕੱਲ੍ਹ ਵੀ ਮੈਂ ਬੈੱਡ ਸ਼ੀਟ ਮੈਂ ਝਾੜ ਕੇ ਵਿਛਾਤੀ ਸੀ, ਪਰ ਡਸਟਿੰਗ ਦਾ ਮੇਰਾ ਟਾਈਮ ਨਹੀਂ ਸੀਗਾ ਉਹ ਕੱਲ੍ਹ, ਕਿਉਂਕਿ ਕੱਲ੍ਹ ਹੋਰ ਕੰਮ ਬਹੁਤ ਫੈਲੇ ਹੋਏ ਸੀ, ਇਸ ਕਰਕੇ ਫਿਰ ਸਾਰੀ ਡਸਟਿੰਗ, ਸਾਰੇ ਰੂਮਸ ਡਸਟਿੰਗ ਮੈਂ ਅੱਜ ਹੀ ਕਰ ਰਹੀ ਹਾਂ। ਔਰ ਕੰਮ ਕਰਕੇ ਨਾ ਬਹੁਤ ਬਹੁਤ ਵਧੀਆ ਲੱਗਿਆ, ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਹਾਂ ਬਹੁਤ ਵਧੀਆ ਐਕਸਰਸਾਈਜ਼ ਹੋ ਗਈ ਸਾਰੀ ਬੋਡੀ ਦੀ, ਤਾਂ ਵਧੀਆ ਲੱਗਦਾ ਗਾ।
ਟਾਈਮ ਹੋ ਰਿਹਾ 3:45 ਦਾ। ਇੱਧਰ ਮੈਂ ਰੱਖੀ ਚਾਹ ਬਣਨੀ। ਚਾਹ ਦੇ ਨਾਲ ਨਾਲ ਮੈਂ ਸ਼ਾਮ ਵਾਸਤੇ ਦਾਲ ਬਣਾਉਣੀ ਹੈ। ਦਾਲ ਕੱਢ ਕੇ ਰੱਖ ਲੈਣੀ ਕੌਲੀ ਵਿੱਚ। ਕੱਲੀ ਮੂੰਗੀ ਬਣਾਉਂਗਾ, ਕਈ ਵਾਰ ਮੂੰਗੀ ਮਸਰੀ ਬਣਾ ਲੈਂਦੀ ਹਾਂ, ਅੱਜ ਮੈਂ ਕੱਲੀ ਮੂੰਗੀ ਬਣਾਉਂਗੀ, ਧੋਵੀਂ ਮੂੰਗੀ। ਥੋੜ੍ਹੀ ਜਿਹੀ ਦਾਲ, ਬਹੁਤ ਥੋੜ੍ਹੀ, ਕਿਉਂਕਿ ਸਵੇਰ ਵਾਸਤੇ ਮੈਂ ਆਹ ਭਿਉਂਗੀ ਲੋਬੀਆ, ਇਹ ਬਣਾਉਂਗੀ। ਲੋਬੀਆ ਵੀ ਹੁੰਦੀ ਹੈ, ਸੋਇਆਬੀਨ ਥੋੜ੍ਹੀ ਅਲੱਗ ਹੁੰਦੀ ਹੈ, ਦਾਣਿਆਂ ਦਾ ਫਰਕ ਹੁੰਦਾ, ਪਰ ਆਲਮੋਸਟ ਸੇਮ ਹੁੰਦਾ। ਅੱਜ ਜਿਵੇਂ ਆਪਾਂ ਪਚੌੜੇ ਨਹੀਂ ਹੁੰਦੇ ਗਰਮੀਆਂ ਸਬਜ਼ੀ ਦਾਣੇ ਕੱਢ ਲੈਣ ਪੱਕ ਜਾਂਦੇ ਨੇ, ਉਹ ਚੀਜ਼ ਹੁੰਦੀ ਹੈ। ਕਈਆਂ ਨੂੰ ਕਨਫਿਊਜ਼ਨ ਰਹਿੰਦੀ ਕਿ ਲੋਬੀਆ ਕੀ ਹੁੰਦੀ ਹੈ। ਸਵੇਰ ਵਾਸਤੇ ਇਹ ਭਿਉਂਗੀ, ਰਾਤ ਨੂੰ ਭਿਉਂਗੀ। ਕੰਮ ਕੁਮ ਕਰਕੇ ਮੈਂ ਡੱਬਾ ਮੈਂ ਚੱਕ ਲਈ, ਕੌਲੀ 'ਚ ਕੱਢ ਕੇ ਰੱਖ ਲੂੰਗੀ। ਸ਼ਾਮ ਵਾਸਤੇ ਧੋਵੀਂ ਮੂੰਗੀ ਦਾਲ ਹੋ ਗਈ। ਐਂਡ ਲੈ ਕੇ ਆਈ ਸੀ ਓਟਸ। ਓਟਸ ਨੂੰ ਚਾਹ ਪੀ ਕੇ ਡਰਾਈ ਰੋਸਟ ਕਰਕੇ ਰੱਖੂੰਗੀ, ਜਿਹੜੇ ਮੈਂ ਡਰਾਈ ਰੋਸਟ ਕਰਕੇ ਰੱਖਦੀ ਉਹਨੇ ਖਤਮ ਹੋ ਗਏ। ਇੱਧਰ ਹੈਗੀ ਸ਼ੱਕਰ, ਸ਼ੱਕਰ ਨੂੰ ਪਾਉਣੀ ਕੰਟੇਨਰ ਵਿੱਚ। ਇੰਨੀ ਕੁ ਪਈ ਸੀ ਪੈਕੇਟ ਵਿੱਚ, ਮੈਂ ਕਿਹਾ ਚਲ ਡੱਬੇ ਵਿੱਚ ਸ਼ਾਇਦ ਪੈ ਜੇ, ਪੈਕੇਟ ਖਾਲੀ ਹੋ ਜਾਊਗਾ, ਸ਼ਾਇਦ ਫੇਰ ਬਚੂਗੀ। ਮੈਨੂੰ ਨਾ ਇੰਨੇ ਇੰਨੇ ਪੈਕੇਟਸ ਤੇ ਪਏ ਪੈਂਟਰੀ 'ਚ ਬੜੇ ਅਜੀਬ ਲੱਗਦੇ, ਮੈਂ ਦੇਖਦੀ ਰਹਿੰਦੀ ਵੀ ਕੋਈ ਡੱਬੇ 'ਚ ਪੈ ਜੇ ਤਾਂ ਪੈਕੇਟ ਖਾਲੀ ਹੋਵੇ, ਜਗ੍ਹਾ ਖਾਲੀ ਹੋਵੇ, ਹੈ ਨਾ। ਹਲੇ ਵੀ ਬਚ ਗਈ ਥੋੜ੍ਹੀ ਜਿਹੀ, ਬਚੂਗੀ। ਚਾਹ 'ਚ ਨਹੀਂ ਆਹ ਵਾਲੀ ਸ਼ੱਕਰ ਸਵਾਦ ਲੱਗਦੀ, ਰੰਗ ਚਾਹ ਦਾ ਹੋਰ ਹੀ ਹੋ ਜਾਂਦਾ। ਖਾਣ 'ਚ ਠੀਕ ਆ, ਦਲੀਏ 'ਚ ਪਾ ਲਓ ਠੀਕ ਹੈ। ਥੋੜ੍ਹੀ ਜਿਹੀ ਫੇਰ ਬਚ ਗਈ, ਚਲੋ ਇਹਨੂੰ ਹੀ ਰੱਖਣੀ ਪਊਗੀ ਫਿਰ, ਮੈਨੂੰ ਆਈ ਸੀ ਡੱਬੇ 'ਚ ਪੈ ਜੂਗੀ ਸਾਰੀ। ਚਾਹ 'ਚ ਪਾਵਾਂ ਦੁੱਧ।
ਹੁਣ ਮੈਂ ਬਣਾ ਰਹੀ ਸੀ ਸ਼ਾਮ ਦੀ ਚਾਹ, ਨਾਲੇ ਮੈਂ ਸ਼ਾਮ ਦੇ ਕੰਮ ਪਲਾਨ ਕਰ ਰਹੀ ਸੀ ਵੀ ਕੀ ਕਰਨੇ ਨੇ। ਚਾਹ ਪੀ ਕੇ ਫਿਰ ਮੈਂ ਲੱਗ ਜੂ ਕੰਮਾਂ 'ਤੇ। ਬਸ ਇੱਕ ਮੇਰਾ ਕੱਪ ਸਵੇਰੇ ਹੁੰਦਾ ਚਾਹ ਦਾ, ਇੱਕ ਸ਼ਾਮ ਨੂੰ ਹੁੰਦਾ। ਕਦੇ ਕਦੇ ਦਵਿੰਦਰ ਦੀ ਨੇ ਕਰਾ ਲਾਂ ਤਾਂ ਥੋੜ੍ਹੀ ਜਿਹੀ ਮੈਂ ਨਾਲ ਪੀ ਲੈਂਦੀ ਹਾਂ।
ਥੋੜ੍ਹਾ ਜਿਹਾ ਪਾ ਲਈ ਚਾਹ ਦਾ ਮਸਾਲਾ, ਇਹਦੇ ਬਿਨਾਂ ਚਾਹ ਨਹੀਂ ਸਵਾਦ ਲੱਗਦੀ। ਹਲਕਾ ਜਿਹਾ ਫਲੇਵਰ ਆ ਜਾਏ ਨਾ ਲੌਂਗ ਇਲਾਇਚੀ ਦਾ ਤਾਂ ਵਧੀਆ ਲੱਗਦੀ ਹੈ।
ਚਾਹ ਬਣ ਰਹੀ ਹੈ, ਨਾਲ ਨਾਲ ਮੈਂ ਪਲੈਨਿੰਗ ਕਰੀ ਜਾਂਦੀ ਕੰਮਾਂ ਦੀ। ਓਟਸ ਨੂੰ ਮੈਂ ਕੜਾਹੀ ਵਿੱਚ ਪਾ ਕੇ ਮੈਂ ਰੱਖ ਦੇਣੇ, ਜਿਹੜੇ ਮੈਂ ਡਰਾਈ ਰੋਸਟ ਕਰਨੇ ਨੇ। ਚਾਹ ਪੀ ਕੇ ਫਿਰ ਨਾਲ ਨਾਲ ਮੈਂ ਆਪਣੀ ਦਾਲ ਸਬਜ਼ੀ ਬਣਾਉਣ ਲੱਗ ਜੂੰਗੀ ਅਤੇ ਨਾਲੇ ਮੈਂ ਓਟਸ ਨੂੰ ਡਰਾਈ ਰੋਸਟ ਕਰ ਲੂੰਗੀ। ਇਸ ਤਰ੍ਹਾਂ ਪਲੈਨਿੰਗ ਨਾਲ ਆਪਣਾ ਕੁਛ ਨਾ ਕੁਛ ਕੰਮ ਈਜ਼ੀ ਹੋ ਜਾਂਦਾ। ਜੇ ਆਪਾਂ ਦੋ ਦੋ ਤਿੰਨ ਤਿੰਨ ਕੰਮ ਸਾਈਡ ਬਾਏ ਸਾਈਡ ਕਰੀਏ, ਪਰ ਉਹ ਕੰਮ ਤਾਂ ਹੋਣਗੇ ਜੇ ਆਪਾਂ ਪਲੈਨ ਕੀਤੇ ਹੋਣਗੇ। ਦਾਲ ਮੈਂ ਬਣਨੀ ਰੱਖਤੀ, ਦਾਲ ਬਣ ਰਹੀ ਸੀ ਅਤੇ ਨਾਲ ਨਾਲ ਮੈਂ ਕੁਛ ਡੱਬਿਆਂ 'ਚ ਦਾਲਾਂ ਰੀਫਿਲ ਕਰਨੀਆਂ ਸੀ, ਉਹ ਰੀਫਿਲ ਕਰ ਲੈਂਦੀ ਹਾਂ। ਜੇ ਆਪਾਂ ਪੈਂਟਰੀ ਦਾ ਸਾਰਾ ਕੰਮ ਇੱਕ ਦਿਨ ਹੀ ਕਰਾਂਗੇ, ਵੀ ਮੈਂ ਇੱਕ ਦਿਨ ਹੀ ਇਕੱਠੇ ਸਾਰੇ ਡੱਬੇ ਭਰੂੰਗੀ, ਸਾਰੇ ਡੱਬਿਆਂ 'ਚ ਮੈਂ ਰੀਫਿਲਿੰਗ ਇੱਕ ਦਿਨ ਕਰੂੰਗੀ, ਫਿਰ ਉਹ ਮੁਸ਼ਕਿਲ ਹੋ ਜਾਂਦਾ, ਉਹ ਕੰਮ ਆਪਾਂ ਨੂੰ ਬਹੁਤ ਵੱਡਾ ਲੱਗਦਾ।
ਇਸ ਲਈ ਮੈਂ ਜਿੰਨਾ ਕੁ ਮੈਨੂੰ ਕੰਮ ਦਿਖਦਾ, ਜਿੰਨਾ ਕੁ ਮੇਰੇ ਦਿਮਾਗ ਵਿੱਚ ਹੁੰਦਾ ਵੀ ਕਰਨ ਵਾਲਾ, ਮੈਂ ਨਾਲ ਦੀ ਨਾਲ ਹੀ ਕਰ ਲੈਂਦੀ ਹੁੰਦੀ ਹਾਂ। ਕੋਈ ਪੈਂਟਰੀ ਨੂੰ ਔਰਗਨਾਈਜ਼ ਕਰਨਾ, ਡੱਬੇ ਭਰਨਾ ਮੇਰਾ ਕੋਈ ਰੂਟੀਨ ਨਹੀਂ ਹੈਗਾ, ਪਰ ਜਦੋਂ ਮੈਨੂੰ ਲੱਗਦਾ ਵੀ ਹਾਂ ਮੈਨੂੰ ਕੁਛ ਨਜ਼ਰ ਆ ਗਿਆ ਜਾਂ ਕੋਈ ਚੀਜ਼ ਲਿਆਂਦੀ ਪਈ ਜਾਂ ਕੋਈ ਡੱਬਾ ਖਾਲੀ, ਕੋਈ ਰੀਫਿਲ ਕਰਨ ਵਾਲਾ, ਉਹ ਫਿਰ ਮੈਂ ਨਾਲ ਦੀ ਨਾਲ ਕਰ ਲੈਂਦੀ। ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰਾਂਗੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ। ਜੇ ਆਪਾਂ ਇੱਕ ਦਿਨ ਇਕੱਠਾ ਕੰਮ ਕਰਾਂਗੇ ਤਾਂ ਉਹ ਫਿਰ ਆਪਣੇ ਲਈ ਬਹੁਤ ਵੱਡਾ ਪਹਾੜ ਬਣ ਜਾਂਦਾ, ਫਿਰ ਆਪਾਂ ਨੂੰ ਵੀ ਡਰ ਲੱਗਣ ਲੱਗ ਜਾਂਦਾ ਕੰਮ ਤੋਂ। ਇਸ ਕਰਕੇ ਮੇਰੀ ਆਦਤ ਆ, ਕੋਈ ਵੀ ਕੰਮ ਮੈਂ ਥੋੜ੍ਹਾ ਥੋੜ੍ਹਾ ਕਰਕੇ ਕਰਦੀ ਹੁੰਦੀ ਤਾਂ ਕਿ ਆਪਾਂ ਨੂੰ ਬੋਝ ਨਾ ਲੱਗੇ ਕੰਮ ਕਰਨਾ। ਅਤੇ ਆਪਾਂ ਸੋਚਾਂਗੇ ਚਲ ਕੋਈ ਗੱਲ ਨਹੀਂ, ਇਕੱਠਾ ਹੀ ਕਰੂੰਗੀ ਇੱਕ ਦਿਨ, ਜਿੱਦੇ ਕਰਿਆ ਮੈਂ ਇਕੱਠਾ ਹੀ ਕਰੂੰਗੀ, ਉਹ ਫਿਰ ਨਾ ਤਾਂ ਉਹ ਦਿਨ ਆਉਂਦਾ ਜਿਸ ਦਿਨ ਆਪਾਂ ਇਕੱਠਾ ਕਰਾਂਗੇ। ਦਿਨ ਆ ਵੀ ਜਾਊ ਤਾਂ ਆਪਾਂ ਨੂੰ ਥਕਾਵਟ ਵੀ ਹੋਊਗੀ, ਆਪਾਂ ਨੂੰ ਮੈਂਟਲੀ ਸਟਰੈਸ ਵੀ ਹੋਣ ਲੱਗ ਜਾਂਦਾ ਵੀ ਇੰਨਾ ਕੰਮ ਪਿਆ ਹੈ ਨਾ, ਉਹ ਫਿਰ ਆਪਾਂ ਨੂੰ ਮਜਬੂਰੀ ਹੋ ਜਾਂਦੀ ਕੰਮ ਕਰਨਾ। ਇਸ ਕਰਕੇ ਮੇਰੀ ਇਹੀ ਆਦਤ, ਮੈਂ ਥੋੜ੍ਹਾ ਥੋੜ੍ਹਾ ਕੰਮ ਜਿਵੇਂ ਮੈਨੂੰ ਦਿਖਦਾ ਕੰਮ ਜਾਂ ਜਿਵੇਂ ਜਿਵੇਂ ਹੁੰਦਾ ਕੰਮ, ਉਵੇਂ ਮੈਂ ਥੋੜ੍ਹਾ ਥੋੜ੍ਹਾ ਕਰਕੇ ਕਰੀ ਜਾਂਦੀ ਹੁੰਦੀ ਹਾਂ। ਕੁਛ ਡੱਬੇ ਰੀਫਿਲ ਕਰਨ ਵਾਲੇ ਸੀ, ਓਟਸ ਠੰਡੇ ਹੋ ਗਏ ਸੀ, ਡਰਾਈ ਰੋਸਟ ਕਰਕੇ ਇਹ ਮੈਂ ਡੱਬਾ ਰੀਫਿਲ ਕਰਕੇ ਰੱਖ ਲਿਆ, ਜਦੋਂ ਲੋੜ ਹੋਊਗੀ ਆਪਾਂ ਯੂਜ਼ ਕਰ ਲਾਂਗੇ।
ਟਾਈਮ ਹੋ ਰਿਹਾ 7:15 ਦਾ, 7:10 ਹੋ ਗਏ। ਚਟਨੀ ਬਣਾ ਕੇ ਹਟੀ ਹਾਂ ਧਨੀਏ ਦੀ, ਇਹ ਕੱਢਦੀ ਹਾਂ। ਥੋੜ੍ਹੇ ਜਿਹੇ ਮਖਾਣੇ ਪਏ ਸੀ, ਉਹ ਰੋਸਟ ਕਰੇ ਨੇ, ਜਿਹੜੇ ਰੋਸਟ ਕਰੇ ਸੀ ਖਤਮ ਹੋ ਗਏ ਸੀਗੇ, ਫਿਰ ਮੈਂ ਪਹਿਲਾਂ ਹੀ ਰੋਸਟ ਕਰਕੇ ਰੱਖ ਲੈਂਦੀ ਹੁੰਦੀ ਹਾਂ। ਇਹ ਰੋਸਟ ਕਰ ਲਏ, ਮਾਈਕ੍ਰੋਵੇਵ 'ਚ ਹੀ ਕੀਤੇ ਨਾਲ ਮੇਰੇ ਕੋਲ ਥੋੜ੍ਹੇ ਸੀ ਮਖਾਣੇ ਖਤਮ ਹੋ ਗਏ। ਧਨੀਏ ਦੀ ਚਟਨੀ ਬਣਾ ਲਈ। ਜਦੋਂ ਮੈਂ ਵਾਕ ਕਰਕੇ ਆਈ ਹਾਂ ਨਾ, ਮੈਂ ਧਨੀਆ ਲਿਆਈ ਸੀ ਤੋੜ ਕੇ ਵੀ ਅੰਦਰ ਮੈਂ ਜਾ ਕੇ ਚਟਨੀ ਬਣਾਉਂਗੀ। ਫਿਰ ਮੈਂ ਕਿਹਾ ਚਲੋ 5-10 ਮਿੰਟ ਮੈਂ ਲੇਟ ਜਾਂ, ਥੋੜ੍ਹੀ ਜਿਹੀ ਢੂਹੀ ਸਿੱਧੀ ਕਰ ਲਾਂ, ਫਿਰ ਉੱਠ ਕੇ ਬਣਾਉਂਦੀ। ਪਰ ਫਿਰ ਮੇਰੇ ਤੋਂ ਉੱਠਿਆ ਹੀ ਨਹੀਂ ਗਿਆ ਹੈਗਾ। 6:45 ਵਜੇ ਉੱਠ ਕੇ ਕਿਚਨ 'ਚ ਆਈ ਹਾਂ। ਇਹ ਮੇਰਾ ਵੀਕ ਪੁਆਇੰਟ ਹੈ, ਜੇ ਮੈਂ ਬੈੱਡ 'ਤੇ ਮੈਂ ਲੇਟ ਜਾਂ ਢੂਹੀ ਲਾ ਲਾਂ ਨਾ, ਫਿਰ ਮੇਰੇ ਤੋਂ ਛੇਤੀ ਛੇਤੀ ਖੜ੍ਹਾ ਨਹੀਂ ਹੋ ਜਾਂਦਾ, ਆਕੜ ਜਾਂਦੀ ਢੂਹੀ, ਫਿਰ ਨਹੀਂ ਮੈਂ ਉੱਠ ਸਕਦੀ। ਫਿਰ ਹੁਣ ਆ ਕੇ ਅੰਦਰ ਚਟਨੀ ਬਣਾਈ ਧਨੀਏ ਦੀ। ਅੱਜ ਮੂੰਗੀ ਦਾਲ ਨਾਲ ਮੈਂ ਕਿਹਾ ਚਲੋ ਚਟਨੀ ਖਾਵਾਂਗੇ, ਦਾਲ ਨਾਲ ਚਟਨੀ ਵਧੀਆ ਲੱਗਦੀ ਆ। ਅਤੇ ਸੋਚ ਰਹੀ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਇੱਕ ਦਿਨ ਆਲੂ ਵਾਲੇ ਪਰੌਂਠੇ ਬਣਾ ਲਈਏ, ਇੱਕ ਦਿਨ ਮੂਲੀ ਵਾਲੇ ਬਣਾ ਲਈਏ, ਨਾਲ ਚਟਨੀ। ਚਲੋ 4-5 ਦਿਨ ਹੀ ਖਰਾਬ ਨਹੀਂ ਹੁੰਦੀ, ਫਰਿੱਜ 'ਚ ਪਈ ਰਹੂਗੀ। ਸੋਚ ਰਹੀ ਹਾਂ, ਦੇਖਦੇ ਹਾਂ ਫਿਰ ਕੀ ਬਣਦਾ। ਫਿਰ ਮੈਂ ਲੋਬੀਆ ਕੱਢੀ ਬੈਠੀ ਸੀ, ਫਿਰ ਮੈਂ ਨਾ ਭਿਉਂਗੀ। ਜੇ ਸਵੇਰੇ ਪਰੌਂਠੇ ਬਣਾਉਣ ਦੀ ਸਲਾਹ ਹੋਈ ਪੁੱਛੂੰਗੀ ਦਵਿੰਦਰ ਨੂੰ ਜਾਂ ਆਲੂ ਵਾਲੇ ਜਾਂ ਮੂਲੀ ਵਾਲੇ ਪਰੌਂਠੇ ਖਾਣੇ ਹੋਏ। ਚਟਨੀ ਫਰੈਸ਼ ਬਣੀ ਹੋਈ ਆ ਹੁਣ। ਚਲੋ ਮੈਂ ਹੁਣ ਬਣਾਉਣ ਲੱਗਦੀ ਹਾਂ ਫੁਲਕਾ। 7:15 ਹੋ ਗਏ। ਫੁਲਕਾ ਖਾ ਕੇ ਫਿਰ ਕਿਚਨ ਵਗੈਰਾ ਕਲੀਨ ਕਰਕੇ ਫਿਰ ਫ੍ਰੀ ਹੋਵਾਂਗੇ। ਹੁਣ ਖਾਵਾਂਗੇ ਚਟਨੀ ਦਾਲ ਨਾਲ ਨਾ ਸਵਾਦ ਲੱਗਦੀ ਧਨੀਏ ਚਟਨੀ। ਫਿਰ ਮੈਂ ਕਿਹਾ ਧਨੀਏ ਦਾ ਮੌਸਮ ਵੀ ਜਾ ਰਿਹਾ, ਲਾਹਾ ਲੈ ਲਈਏ ਥੋੜ੍ਹਾ ਜਿਹਾ ਹੋਰ। ਚਟਨੀ ਖਾ ਤਾਂ ਲੈਂਦੇ, ਪਰ ਖਾ ਕੇ ਉਦੋਂ ਬਾਅਦ ਜਿਹੜਾ ਅੰਦਰ ਐਸਿਡ ਬਣਦਾ, ਤੇਜ਼ਾਬ ਬਣਦਾ ਨਾ, ਗਲੇ 'ਚ ਜਲਨ ਹੁੰਦੀ, ਉਹ ਬਹੁਤ ਤੰਗ ਕਰਦੇ। ਜੀਅ ਤਾਂ ਕਰਦਾ ਵੀ ਚਟਨੀ ਖਾਈਏ, ਉਸ ਕਰਕੇ ਫਿਰ ਖਾਧੀ ਨਹੀਂ ਜਾਂਦੀ।
ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦਾ, ਮੂੰਗੀ ਦਾਲ ਅਤੇ ਨਾਲ ਧਨੀਏ ਦੀ ਚਟਨੀ। ਵਿੱਚ ਪਾਇਆ ਮੈਂ ਘਿਓ ਖੁੱਲ੍ਹਾ ਸਾਰਾ, ਦਾਲ 'ਚ ਵੀ ਘਿਓ, ਚਟਨੀ 'ਚ ਵੀ ਘਿਓ, ਨਾਲ ਫੁਲਕਾ ਬਾਜਰੇ ਦਾ। ਬਾਜਰਾ ਤਾਂ ਕਣਕ ਮਿਕਸ ਆ, ਇਕੱਲਾ ਬਾਜਰਾ ਨਹੀਂ ਖਾਧਾ ਜਾਂਦਾ। ਖਾਂਦੇ ਹਾਂ ਪ੍ਰਸ਼ਾਦਾ।
ਅਤੇ ਕੁਛ ਦਿਨ ਪਹਿਲਾਂ ਨਾ ਮੈਂ ਡਾਰਕ ਕੰਪਾਊਂਡ ਚਾਕਲੇਟ ਲਿਆ ਕੇ ਰੱਖਿਆ ਸੀ, ਅਮੂਲ ਦਾ ਇਹ ਮੈਨੂੰ ਮਿਲਿਆ। ਅਮੂਲ ਦਾ ਮੈਂ ਫਸਟ ਟਾਈਮ ਟਰਾਈ ਕਰ ਰਹੀ ਹਾਂ, ਇਸ ਤੋਂ ਪਹਿਲਾਂ ਮੈਂ ਹੋਰ ਬ੍ਰੈਂਡ ਯੂਜ਼ ਕੀਤੇ ਹੋਏ ਨੇ। ਇਹ ਅਮੂਲ ਦਾ ਡਾਰਕ ਕੰਪਾਊਂਡ ਚਾਕਲੇਟ ਹੈ ਅਤੇ ਇਹਦੇ ਬਣਾਵਾਂਗੇ ਘਰੇ ਚਾਕਲੇਟ। 500 ਗ੍ਰਾਮ ਇਹ ਆਉਂਦਾ। ਇਹ ਨਾ ਸਸਤਾ ਬਹੁਤ ਪੈਂਦਾ, ਟੇਸਟ ਇਹਦਾ ਬਹੁਤ ਵਧੀਆ ਵਧੀਆ ਹੁੰਦਾ। ਜੇ ਤੁਸੀਂ ਵੀ ਚਾਕਲੇਟ ਦੇ ਸ਼ੌਕੀਨ ਹੋ ਤਾਂ ਇਸ ਤਰ੍ਹਾਂ ਤੁਸੀਂ ਚਾਕਲੇਟ ਬਣਾ ਕੇ ਰੱਖ ਸਕਦੇ ਹੋ। 150 ਦਾ ਪ੍ਰਾਈਸ ਆ, ਪਰ 140 'ਚ ਮਿਲਿਆ ਸੀ ਇਹ 500 ਗ੍ਰਾਮ ਚਾਕਲੇਟ। ਅਦਰਵਾਈਜ਼ ਮਾਰਕੀਟ ਵਿੱਚ 100 ਗ੍ਰਾਮ ਚਾਕਲੇਟ 100-150 ਤੋਂ ਘੱਟ ਨਹੀਂ ਮਿਲਦਾ ਹੈਗਾ, ਬਹੁਤ ਜ਼ਿਆਦਾ ਕੋਸਟਲੀ ਮਿਲਦਾ। ਤਾਂ ਇਸ ਤਰ੍ਹਾਂ ਤੁਸੀਂ ਆਪਦੇ ਪਸੰਦ ਦੇ ਚਾਕਲੇਟ ਘਰੇ ਬਣਾ ਸਕਦੇ ਹੋਗੇ। ਇੱਦਾਂ ਵਿੱਚੋਂ ਇੱਕ ਬ੍ਰਿਕ ਨਿਕਲਦੀ ਹੈ 500 ਗ੍ਰਾਮ ਦੀ। ਮੇਬੀ ਹੋਰ ਬ੍ਰੈਂਡ ਦਾ ਵੀ ਹੋ ਸਕਦਾ, ਮੈਨੂੰ ਅਮੂਲ ਬ੍ਰੈਂਡ ਦਾ ਮਿਲਿਆ। ਅਤੇ ਇਹਨੂੰ ਮੈਂ ਨਾ ਮੈਲਟ ਕਰਕੇ ਬਣਾਉਂਗੀ ਚਾਕਲੇਟ। ਮੈਂ ਇਹਦਾ ਤੀਜਾ ਹਿੱਸਾ, ਇੱਕ ਬ੍ਰਿਕ ਇਹਦੇ ਵਿੱਚੋਂ ਮੈਂ ਤੋੜ ਲੈਂਦੀ ਹਾਂ ਅਤੇ ਉਹਦੇ ਮੈਂ ਛੋਟੇ ਛੋਟੇ ਪੀਸ ਕਰਕੇ ਬਾਊਲ 'ਚ ਪਾ ਲਏ ਅਤੇ ਇਹਨੂੰ ਮਾਈਕ੍ਰੋਵੇਵ ਵਿੱਚ ਕਰੂੰਗੀ ਮੈਲਟ। 30 ਸੈਕਿੰਡਸ ਲਈ ਮਾਈਕ੍ਰੋਵੇਵ ਔਨ ਕਰਾਂਗੇ, ਫਿਰ ਇਹਨੂੰ ਹਿਲਾਵਾਂਗੇ। ਲਗਾਤਾਰ ਨਹੀਂ ਕਰਨਾ, ਨਹੀਂ ਚਾਕਲੇਟ ਜਲ ਜਾਂਦਾ ਨੀਚੋਂ। ਥੋੜ੍ਹਾ ਥੋੜ੍ਹਾ ਕਰਕੇ ਮੈਲਟ ਕਰਾਂਗੇ। ਅਤੇ ਇਸ ਤਰ੍ਹਾਂ ਇਹ ਚਾਕਲੇਟ ਹੋ ਗਿਆ ਮੈਲਟ। ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ, ਹਲਕੇ ਦੇਸੀ ਘਿਓ ਵਿੱਚ ਰੋਸਟ ਕਰਕੇ ਡਰਾਈ ਫਰੂਟ ਪਾ ਲਓਗੇ ਨਾ, ਉਹ ਵੀ ਮੈਂ ਬਣਾਇਆ, ਤੁਹਾਡੇ ਨਾਲ ਵੀ ਸ਼ੇਅਰ ਕਰਿਆ ਸੀ, ਬਹੁਤ ਜ਼ਿਆਦਾ ਟੇਸਟੀ ਲੱਗਦਾ ਨਟਸ ਵਾਲਾ ਵੀ। ਅਤੇ ਕੋਈ ਬੱਚਿਆਂ ਦੀ ਕੋਈ ਹੋਰ ਪਸੰਦ ਦੀ ਕੋਈ ਵੀ ਚੀਜ਼ ਜਿਵੇਂ ਚਾਕਲੇਟ ਵਿੱਚ ਪਾ ਕੇ ਖਾਂਦੇ ਨੇ, ਤੁਸੀਂ ਉਹਨਾਂ ਨੂੰ ਉਹ ਵੀ ਦੇ ਸਕਦੇ ਹੋ। ਜਿਵੇਂ ਵੇਫਰਸ ਲਿਆ ਕੇ ਛੋਟੇ ਛੋਟੇ ਪੀਸ ਵੇਫਰਸ ਵੀ ਕਰ ਸਕਦੇ ਹੋ, ਮਖਾਣਿਆਂ ਦੇ ਪੀਸ ਕਰਕੇ ਮਖਾਣਿਆਂ 'ਚ ਵੀ ਪਾ ਸਕਦੇ ਹੋ। ਜਿਵੇਂ ਮੁਰਮੁਰਾ ਹੁੰਦਾ ਫਿੱਕਾ, ਉਹ ਮੁਰਮੁਰੇ ਦੇ ਖਿੱਲਾਂ ਵੀ ਇਹਦੇ ਵਿੱਚ ਪਾ ਸਕਦੇ ਹੋ, ਉਹ ਵੀ ਅੱਛਾ ਲੱਗਦਾ। ਡਿਫਰੈਂਟ ਟਾਈਪਸ ਆਫ ਚਾਕਲੇਟ ਆਪਾਂ ਘਰੇ ਬਣਾ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਅੱਛੇ ਲੱਗਦੇ ਨੇ। ਜਾਂ ਤੁਸੀਂ ਵਿੱਚ ਨਾਰੀਅਲ ਦਾ ਬੁਰਾਦਾ ਪਾ ਕੇ ਕੋਕੋਨਟ ਬੋਲਸ ਬਣਾ ਕੇ ਨਾ ਉਹਦੇ ਉੱਪਰ ਚਾਕਲੇਟ ਕੋਟ ਕਰ ਸਕਦੇ ਹੋ। ਅਤੇ ਇਹਨੂੰ ਮੈਂ ਇਸ ਤਰ੍ਹਾਂ ਚਾਕਲੇਟ ਮੋਲਡ ਮੇਰੇ ਕੋਲ ਹੈਗੇ ਨੇ, ਇਹਨਾਂ ਵਿੱਚ ਰੀਫਿਲ ਕਰ ਦਿੰਦੀ ਹਾਂ ਅਤੇ ਬਹੁਤ ਸੋਹਣਾ ਚਾਕਲੇਟ ਆਪਣਾ ਸੈੱਟ ਹੋ ਜੂ। ਅਦਰਵਾਈਜ਼ ਇੰਨੀ ਵੱਡੀ ਬ੍ਰਿਕ ਖਾਣੀ, ਬਾਈਟ ਕਰਨੀ ਔਖੀ। ਚਾਕਲੇਟ ਉਹੀ ਸਿਰਫ ਆਪਾਂ ਮੈਲਟ ਕਰਕੇ ਮੋਲਡ ਵਿੱਚ ਪਾਤਾ। ਇਹਦੇ ਨਾਲ ਆਪਣੇ ਆਪਣੇ ਕੋਲ ਨਾ ਅਲੱਗ-ਅਲੱਗ ਸ਼ੇਪਸ ਆ ਜਾਣਗੀਆਂ ਅਤੇ ਚਾਕਲੇਟ ਦੇਖਣ 'ਚ ਵੀ ਅੱਛਾ ਲੱਗੂਗਾ ਅਤੇ ਖਾਣ 'ਚ ਵੀ ਈਜ਼ੀ ਰਹੂਗਾ। ਮੈਂ ਕੁਛ ਨਹੀਂ ਇਹਦੇ ਵਿੱਚ ਪਾਇਆ, ਸਿਰਫ ਚਾਕਲੇਟ ਨੂੰ ਮੈਲਟ ਕਰ ਲਿਆ ਮਾਈਕ੍ਰੋਵੇਵ ਵਿੱਚ ਅਤੇ ਇਹਨੂੰ ਫਰੀਜ਼ਰ 'ਚ ਰੱਖ ਦਿੰਦੇ ਹਾਂ। ਅਤੇ ਨਾਲ ਨਾਲ ਮੈਂ ਘਿਓ ਵੀ ਗਰਮ ਕਰਨਾ ਰੱਖਤਾ ਸੀ ਗੈਸ 'ਤੇ। ਹੁਣ ਤਾਂ ਖਾਣਾ ਵਗੈਰਾ ਮੈਂ ਖਾ ਲਿਆ ਸੀ, ਪਰ ਦਵਿੰਦਰ ਨੇ ਖਾਣਾ ਖਾਣਾ ਸੀ, ਮੈਂ ਉਹਨਾਂ ਦੀ ਵੇਟ ਕਰ ਰਹੀ ਸੀ ਵੀ ਆਉਣਗੇ। ਫਿਰ ਇਸ ਕਰਕੇ ਮੈਂ ਨਾਲ ਨਾਲ ਮੈਂ ਘਿਓ ਵੀ ਗਰਮ ਕਰਨਾ ਰੱਖ ਲਿਆ। ਸਵੇਰੇ ਮੱਖਣ ਬਣਾਇਆ ਸੀਗਾ, ਫਰਿੱਜ ਵਿੱਚੋਂ ਘਿਓ ਕੱਢ ਕੇ, ਉਹਦੇ ਵਿੱਚੋਂ ਲੱਸੀ ਕੱਢ ਕੇ ਘਿਓ ਗਰਮ ਕਰ ਲਿਆ। ਮੈਂ ਕਿਹਾ ਚਲੋ ਘਿਓ ਵੀ ਨਾ ਤਿਆਰ ਰਹਿੰਦੇ ਵੀ ਟਾਈਮ ਕਿਉਂ ਵੇਸਟ ਕਰੀਏ, ਨਾਲ ਨਾਲ ਜਿਹੜਾ ਕੰਮ ਹੋ ਜੇ ਉਹੀ ਠੀਕ ਹੈ, ਉਹੀ ਆਪਣਾ ਸਵੇਰ ਵਾਲਾ ਕੰਮ ਘਟਾਉਂਦੇ ਹਾਂ। ਅਤੇ ਇੱਧਰ ਫਿਰ ਮੈਂ ਘਿਓ ਨਾ ਤਿਆਰ ਰਹੀ ਸੀ। ਅੱਜ ਵੱਡਾ ਪਤੀਲਾ ਸੀ, ਮੈਨੂੰ ਚੱਕਣਾ ਵੀ ਇੱਕ ਹੱਥ ਨਾਲ ਔਖਾ ਸੀ ਕਿਉਂਕਿ ਭਾਰੀ ਸੀ ਪਤੀਲਾ ਅਤੇ ਇਹਦਾ ਹੈਂਡਲ ਵੀ ਹੈ ਨਹੀਂ ਸੀਗਾ।
ਘਿਓ ਨਾਲ ਤਿਆਰ ਕੇ ਰੱਖ ਦੂੰਗੀ, ਫਿਰ ਮੇਰਾ ਮਾਰਨਿੰਗ ਵਾਲਾ ਕੰਮ ਈਜ਼ੀ ਹੋ ਜੂ। ਮੈਂ ਕਿਹਾ ਸਵੇਰੇ ਵੀ ਫਿਰ ਕਰਨਾ ਹੀ ਕਰਨਾ, ਸਵੇਰੇ ਕੰਮਾਂ ਦਾ ਬੜਾ ਰਸ਼ ਹੁੰਦਾ, ਇਸ ਕਰਕੇ ਮੈਂ ਹੁਣੀ ਇਹ ਘਿਓ ਗਰਮ ਕਰਨਾ ਰੱਖਤਾ, ਘਿਓ ਬਣ ਚੁੱਕਿਆ ਸੀਗਾ। ਅਤੇ ਇੱਧਰ ਚੋਕਲੇਟ ਆਪਣੇ ਹੋ ਗਏ ਸੈੱਟ, ਫਰੀਜ਼ਰ 'ਚੋਂ ਮੈਂ ਕੱਢ ਲਏ। ਸਿਰਫ 10-15 ਮਿੰਟ ਵਿੱਚ, ਵੱਧ ਤੋਂ ਵੱਧ 20 ਮਿੰਟਾਂ ਵਿੱਚ ਇਹ ਫਰੀਜ਼ਰ 'ਚ ਸੈੱਟ ਹੋ ਜਾਂਦੇ ਨੇ। ਬਹੁਤ ਜ਼ਿਆਦਾ ਟਾਈਮ ਰੱਖਣ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ। ਅਤੇ ਇਹਨਾਂ 'ਚੋਂ ਆਪਾਂ ਹੁਣ ਮੋਲਡ ਵਿੱਚੋਂ ਚੋਕਲੇਟ ਕੱਢ ਲੈਂਦੇ ਬਾਹਰ। ਬਹੁਤ ਸੋਹਣੀ ਸ਼ੇਪ ਆਉਂਦੀ ਹੈ, ਜਿਵੇਂ ਜਿਹੜੀ ਵੀ ਸ਼ੇਪ ਦਾ ਤੁਸੀਂ ਮੋਲਡ ਲਓਗੇ ਉਵੇਂ ਸ਼ੇਪ ਬਣ ਜਾਂਦੀ ਹੈ। ਬਿਲਕੁਲ ਐਂ ਲੱਗੂ ਜਿਵੇਂ ਆਪਾਂ ਮਾਰਕੀਟ 'ਚੋਂ ਲੈ ਕੇ ਆਏ ਹੁੰਦੇ ਹਾਂ। ਹੈ ਤਾਂ ਚੋਕਲੇਟ ਮਾਰਕੀਟ ਵਾਲਾ ਹੀ, ਬਸ ਇੱਕ ਸਿਰਫ ਮੈਲਟ ਕਰਕੇ ਆਪਾਂ ਉਹਨੂੰ ਨਵੀਂ ਸ਼ੇਪ ਦੇ ਦੇਣੀ ਆ। ਜਾਂ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਾਓ, ਕੁਛ ਵੀ ਪਾ ਕੇ ਇਹਦੇ ਵਿੱਚ ਤੁਸੀਂ ਚੋਕਲੇਟ ਬਣਾ ਸਕਦੇ ਹੋ। ਆਹ ਦੇਖੋ, ਸਾਰੇ ਚੋਕਲੇਟ ਬਣ ਕੇ ਤਿਆਰ ਨੇ। ਥੋੜ੍ਹਾ ਜਿਹਾ ਚੋਕਲੇਟ ਬਚਿਆ ਸੀ, ਮੈਂ ਇੱਦਾਂ ਟਰੇ ਵਿੱਚ ਪਾਤਾ। ਇਹ ਫਰਿੱਜ ਵਾਲੀ ਬਰਫ਼ ਵਾਲੀ ਟਰੇ ਹੈ, ਪਰ ਮੈਂ ਇਹਨੂੰ ਬਰਫ਼ ਵਾਸਤੇ ਯੂਜ਼ ਨਹੀਂ ਕਰਦੀ, ਮੈਂ ਚੋਕਲੇਟ ਵਾਸਤੇ ਰੱਖੀ ਹੋਈ ਸੀ। ਆਹ ਦੇਖੋ, ਬਹੁਤ ਸੋਹਣੇ ਆਪਣੇ ਚੋਕਲੇਟ ਬਣ ਕੇ ਤਿਆਰ ਹੋ ਗਏ ਅਲੱਗ-ਅਲੱਗ ਸ਼ੇਪਸ ਵਿੱਚ, ਅਤੇ ਅਟਰੈਕਟਿਵ ਵੀ ਲੱਗਦੇ ਨੇ ਦੇਖਣ ਨੂੰ, ਦੇਖ ਕੇ ਖਾਣ ਨੂੰ ਵੀ ਦਿਲ ਕਰਦਾ। ਖਾਣ 'ਚ ਟੇਸਟ ਹੈ ਹੀ ਅੱਛਾ ਚੋਕਲੇਟ ਦਾ। ਇੱਦਾਂ ਤੁਸੀਂ ਘਰੇ ਬੱਚਿਆਂ ਲਈ ਬਣਾ ਕੇ ਰੱਖ ਸਕਦੇ ਹੋ, ਤੁਸੀਂ ਖਾਣ ਦੇ ਸ਼ੌਕੀਨ ਹੋ, ਤੁਸੀਂ ਵੀ ਬਣਾ ਕੇ ਖਾ ਸਕਦੇ ਹੋ। ਮੈਂ ਤਾਂ ਆਪ ਖਾਣ ਦੀ ਬਹੁਤ ਸ਼ੌਕੀਨ ਹਾਂ ਚੋਕਲੇਟ, ਮੈਨੂੰ ਵੀ ਬਹੁਤ ਔੜਕ ਆਉਂਦਾ ਚੋਕਲੇਟ ਦਾ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।